ਜੋ ਜੋ ਹੁਣ ਇਸ ਖਬਰ ਨੂੰ ਵੇਖ ਰਿਹਾ ਹੈ, ਦੱਬ ਕੇ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ, ਓਨਾ ਜਿਹੜਾ ਹੈ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਪਰ ਵੱਡਾ ਐਕਸ਼ਨ ਹੋ ਸਕਦਾ ਹੈ। ਜੀ ਹਾਂ, ਤੁਹਾਡੇ ਹੱਥਾਂ ਦੇ ਵਿੱਚ ਤਾਕਤ ਹੈ, ਤੁਹਾਡੇ ਹੱਥਾਂ ਦੇ ਵਿੱਚ ਪਾਵਰ ਹੈ। ਇੱਕ ਬਟਨ ਦੇ ਨਾਲ ਇਹਨਾਂ ਮੁਲਾਜ਼ਮਾਂ ਦੀ ਵਰਦੀ ਤੱਕ ਉਤਰ ਸਕਦੀ ਹੈ, ਜੋ ਦਿਨ ਰਾਤ ਲੋਕ ਪਹਿਰਾ ਦਿੰਦੇ ਨੇ। ਚਿੱਟਾ ਰੋਕਣ ਦੇ ਲਈ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਲੋਕਾਂ ਦੇ ਧੀ ਪੁੱਤ ਮਰ ਰਹੇ ਨੇ ਤੇ ਉਸ ਤੋਂ ਬਾਅਦ ਇਹਨਾਂ ਫੇਰ ਵੀ ਪੁਲਿਸ ਮੁਲਾਜ਼ਮਾਂ ਨੂੰ ਸ਼ਰਮ ਨਹੀਂ ਆਉਂਦੀ। ਬੇਸ਼ਰਮਾਂ ਵਾਂਗ ਦੇਖ ਸਕਦੇ ਹੋ ਕਿਵੇਂ ਹੁਣ ਮੂੰਹ ਲੁਕੋਈ ਫਿਰਦੇ ਨੇ। ਫਿਰੋਜ਼ਪੁਰ ਦੀ ਘਟਨਾ ਹੈ। ਜੀ ਹਾਂ, ਦੱਸ ਦਈਏ ਕਿ ਅੱਧੀ ਰਾਤ ਨੂੰ ਫਿਰੋਜ਼ਪੁਰ ਦੇ ਵਿੱਚ ਇਹ ਨਾਕਾ ਲੱਗਿਆ ਹੋਇਆ ਸੀ, ਕਮੇਟੀ ਬਣਾਈ ਹੋਈ ਸੀ ਲੋਕਾਂ ਨੇ ਤੇ ਉੱਥੇ ਜਿਹੜਾ 2 ਕਿਲੋ ਚਿੱਟੇ ਸਮੇਤ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਫੜ ਲਿਆ। ਤਾਂ ਦੇਖ ਸਕਦੇ ਹੋ ਤਸਵੀਰਾਂ, ਬੀਐਸਐਫ ਮੌਕੇ ਤੇ ਸੱਦ ਲਈ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਵਾਲਿਆਂ ਦੇ ਮੂੰਹ ਉੱਡ ਗਏ ਜਦੋਂ ਫੜ ਲਿਆ ਤੇ ਨੀਵੀਂ ਪਾਈ ਬੈਠੇ ਨੇ। ਦੇਖ ਸਕਦੇ ਹੋ ਕਿਵੇਂ ਬਾਅਦ ਦੇ ਵਿੱਚ ਬੀਐਸਐਫ ਨੇ ਸਾਰਾ ਜਿਹੜਾ ਆਪਰੇਸ਼ਨ ਸਾਂਭਿਆ ਤੇ ਇਹਨਾਂ ਨੂੰ ਖਿੱਚ ਧੂਹ ਕੇ ਲੈ ਕੇ ਗਈ। ਤਾਂ ਦੋਸਤੋ, ਜਿੰਨਾ ਸ਼ੇਅਰ ਕਰੋਗੇ, ਬਾਰ-ਬਾਰ ਕਹਿੰਦੇ ਆ, ਫਿਰ ਤੁਸੀਂ ਕਹਿੰਦੇ ਹੋ ਕਿ ਕਾਰਵਾਈ ਨਹੀਂ ਹੁੰਦੀ ਚਿੱਟੇ ਵਾਲਿਆਂ ਵਿਰੁੱਧ, ਪਰ ਹੁਣ ਜੇ ਤੁਸੀਂ ਜਿੰਨਾ ਇਸ ਖਬਰ ਨੂੰ ਸ਼ੇਅਰ ਕਰੋਗੇ, ਜਿੰਨਾ ਇਸ ਨੂੰ ਫੈਲਾਓਗੇ, ਦੁਨੀਆ ਦੇ ਵਿੱਚ ਜਾਏਗੀ, ਲੋਕ ਦੇਖਣਗੇ ਤਾਂ ਇਹਨਾਂ ਦੀ ਵਰਦੀ ਉਤਰੇਗੀ। ਦੇਖ ਸਕਦੇ ਹੋ ਕਿਵੇਂ ਹੁਣ ਮੂੰਹ ਲੁਕੋਈ ਬੈਠੇ ਆ ਪੁਲਿਸ ਵਾਲੇ। ਤਾਂ ਸਿੱਧਾ ਤੁਹਾਨੂੰ ਵੀਡੀਓ ਤੇ ਵੀ ਲੈ ਕੇ ਜਾਵਾਂਗੇ, ਪਰ ਪਹਿਲਾਂ ਇਹ ਦੇਖਣ ਦੀ ਲੋੜ ਹੈ ਕਿ ਆਖਰਕਾਰ ਆ ਪੁਲਿਸ ਮੁਲਾਜ਼ਮ, ਦੇਖ ਸਕਦੇ ਹੋ ਪੱਗਾਂ ਬੰਨ੍ਹੀਆਂ ਨੇ ਕਿਵੇਂ, ਪਰ ਚਿੱਟਾ ਵੇਚ ਰਹੇ ਨੇ, ਸ਼ਰੇਆਮ ਚਿੱਟਾ ਵੇਚ ਰਹੇ ਨੇ, ਕਿਉਂਕਿ ਲੁਕੋ ਕੇ ਲੈ ਕੇ ਆ ਰਹੇ ਸਵਿਫਟ ਗੱਡੀ ਦੇ ਵਿੱਚ। ਜੇ ਇਹ ਚਿੱਟਾ ਨਾ ਵੇਚਦੇ ਹੁੰਦੇ ਤਾਂ ਗੱਡੀ ਦੇ ਵਿੱਚ ਕਿਉਂ ਲੁਕੋ ਕੇ ਰੱਖਿਆ ਸੀ? ਤਾਂ ਦੇਖ ਸਕਦੇ ਹੋ ਕਿਵੇਂ ਮੂੰਹ ਲੁਕਾਉਂਦੇ ਫਿਰਦੇ ਨੇ। ਜੇ ਇਹ ਸਹੀ ਹੁੰਦੇ ਤਾਂ ਇਹ ਆਪਣੇ ਸਵਾਲਾਂ ਦਾ ਜਵਾਬ ਦਿੰਦੇ, ਲੋਕਾਂ ਨੂੰ ਜਵਾਬ ਦਿੰਦੇ, ਪਰ ਲੋਕਾਂ ਨੇ ਜਦੋਂ ਫੜ ਲਏ ਉਦੋਂ ਮੂੰਹ ਲੁਕਾਉਂਦੇ ਫਿਰਦੇ ਨੇ। ਆਹ ਦੇਖ ਸਕਦੇ ਹੋ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਕਿਵੇਂ ਹੁਣ ਮੂੰਹ ਦੇ ਰੰਗ ਉੱਡੇ ਪਏ ਨੇ। ਤਾਂ ਦੋਸਤੋ, ਬਾਰ-ਬਾਰ ਕਹਿ ਰਿਹਾ, ਜਿੰਨਾ ਤੁਸੀਂ ਸ਼ੇਅਰ ਕਰੋਗੇ, ਤੁਹਾਡੇ ਹੱਥ ਦੇ ਵਿੱਚ, ਤੁਹਾਡੇ ਇੱਕ ਬਟਨ ਦੇ ਵਿੱਚ ਪਾਵਰ ਹੈ। ਸਾਫ਼ ਪਤਾ ਲੱਗਦਾ, ਮੂੰਹ ਦੇਖ ਸਕਦੇ ਹੋ ਕਿਵੇਂ ਲਾਲ ਹੋਏ ਨੇ, ਚਿਹਰੇ ਉੱਡ ਚੁੱਕੇ ਨੇ। ਦੂਜਾ ਪੁਲਿਸ ਮੁਲਾਜ਼ਮ ਦੇਖ ਸਕਦੇ ਹੋ ਕਿਵੇਂ ਜਿਹੜਾ ਮੂੰਹ ਲੁਕਾਉਂਦਾ ਨਜ਼ਰ ਆ ਰਿਹਾ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਲੋਕਾਂ ਦੇ ਧੀ ਪੁੱਤ ਮਰ ਰਹੇ ਨੇ, ਕੀ ਸਮਝਾਉਣਗੇ ਆਪਣੇ ਮਾਪਿਆਂ ਨੂੰ, ਕੀ ਸਮਝਾਉਣਗੇ ਆਪਣੇ ਬੱਚਿਆਂ ਨੂੰ, ਕੀ ਇਹ ਆਪਣੇ ਜਵਾਕਾਂ ਨੂੰ ਸਿੱਖਿਆ ਦੇਣਗੇ? ਨਸ਼ਾ ਵੇਚ-ਵੇਚ ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵੱਲੋਂ ਆਪਣੇ ਕੋਠੀਆਂ ਖੜੀਆਂ ਕੀਤੀਆਂ ਜਾਂਦੀਆਂ। ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਮਾੜਾ ਹਾਲ ਹੈ ਪੁਲਿਸ ਮੁਲਾਜ਼ਮਾਂ ਦਾ। ਤਾਂ ਆਹ ਤਾਂ ਹੁਣ ਸ਼ਰੇਆਮ ਧੱਕਾ ਹੋ ਗਿਆ। PB 08 number ਦੇਖ ਸਕਦੇ ਹੋ, ਇਹ ਸਵਿਫਟ ਡਿਜ਼ਾਇਰ ਗੱਡੀ ਦੇ ਵਿੱਚ ਜਦੋਂ ਅੱਧੀ ਰਾਤ ਨੂੰ ਚਿੱਟਾ ਫੜ ਲਿਆ ਤਾਂ ਇਹਨਾਂ ਦੇ ਰੰਗ ਉੱਡ ਗਏ। ਆਹ ਬੋਨਟ ਦੇਖ ਸਕਦੇ ਹੋ, ਜਿਹੜਾ ਬੋਨਟ ਖੁੱਲ੍ਹਾ ਪਿਆ ਹੈ, ਇਹਦੇ ਥੱਲੇ ਚਿੱਟਾ ਲੁਕੋ ਕੇ ਰੱਖਿਆ ਸੀ। ਲੋਕਾਂ ਨੇ ਸ਼ਰੇਆਮ ਇਹਨਾਂ ਦੀ ਬੇਇੱਜ਼ਤੀ ਕੀਤੀ, ਪੂਰਾ ਜਲੀਲ ਕੀਤਾ। ਉਸ ਤੋਂ ਬਾਅਦ ਜਿਹੜਾ ਬੀਐਸਐਫ ਸੱਦ ਲਈ। ਤਾਂ ਦੇਖ ਸਕਦੇ ਹੋ ਜਦੋਂ ਖੇਤ ਨੂੰ ਵਾੜ ਹੀ ਖਾਣ ਲੱਗ ਜੇ ਤਾਂ ਕੀ ਹੋਊਗਾ ਦੋਸਤੋ, ਤੁਹਾਨੂੰ ਪਤਾ ਹੈ। ਤਾਂ ਦੇਖ ਸਕਦੇ ਹੋ, ਪਰ ਜਿੰਨਾ ਮੈਂ ਬਾਰ-ਬਾਰ ਕਹਿ ਰਿਹਾ, ਜਿੰਨਾ ਤੁਸੀਂ ਇਸ ਨੂੰ ਸ਼ੇਅਰ ਕਰੋਗੇ, ਇਸ ਖਬਰ ਨੂੰ ਜਿੰਨਾ ਤੁਸੀਂ ਸ਼ੇਅਰ ਕਰੋਗੇ, ਓਨਾ ਜਿਹੜਾ ਹੈ ਇਹਨਾਂ ਦੇ ਉੱਪਰ ਸਖਤ ਐਕਸ਼ਨ ਲਿਆ ਜਾਊਗਾ, ਕਿਉਂਕਿ ਪੁਲਿਸ ਜਿਹੜੀ ਹੈ ਆਪ ਵੱਡੇ ਵੱਡੇ ਦਾਅਵੇ ਕਰਦੀ ਹੈ, ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ, ਪਰ ਆਹ ਹਾਲ ਦੇਖ ਸਕਦੇ ਹੋ ਤੁਸੀਂ ਕੀ ਹੋਇਆ। ਆਹ ਹਾਲ ਜਿਹੜਾ ਬਦ ਤੋਂ ਬਦਤਰ ਹੋ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿੰਨਾ ਬੁਰਾ ਹਾਲ ਹੋਇਆ। ਹੁਣ ਇਹ ਆਪ ਚਿੱਟਾ ਵੇਚਦੇ ਫਿਰਦੇ ਨੇ। ਤਾਂ ਤਾਂ ਹੀ ਕਹਿਣਾ, ਜਿੰਨਾ ਵੱਧ ਜੋ ਜੋ ਦੇਖ ਰਿਹਾ, ਹੁਣ ਜੋ ਜੋ ਇਹ ਲਾਈਵ ਵੇਖ ਰਿਹਾ, ਓਨਾ ਜਿਹੜਾ ਆਪਣੇ ਬੱਚਿਆਂ ਦੇ ਵੱਲ ਮੂੰਹ ਵੱਲ ਵੇਖ ਕੇ ਨਾਲ ਦੀ ਨਾਲ ਸ਼ੇਅਰ ਮਾਰ ਦਿਓ ਤਾਂ ਕਿ ਇਹਨਾਂ ਦੇ ਉੱਪਰ ਐਕਸ਼ਨ ਲਿਆ ਜਾ ਸਕੇ। ਦੇਖ ਸਕਦੇ ਹੋ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਇਹ ਕੁਝ ਕਰਦੇ ਫਿਰਦੇ ਨੇ। ਦੇਖ ਸਕਦੇ ਹੋ ਕਿੰਨੀਆਂ ਕਿੰਨੀਆਂ ਤਨਖਾਹਾਂ ਹੁੰਦੀਆਂ ਇਹਨਾਂ ਦੀਆਂ, ਲੱਖ ਲੱਖ ਰੁਪਇਆ ਤਾਂ ਇਹ ਵੈਸੇ ਲੈ ਲੈਂਦੇ ਨੇ। ਪਰ ਦੂਜੇ ਪਾਸੇ ਜਿਹੜਾ ਆਹ ਦੇਖ ਸਕਦੇ ਹੋ ਕਿਵੇਂ ਇਹ ਚਿੱਟਾ ਵੇਚਦੇ ਸ਼ਰੇਆਮ ਫੜੇ ਗਏ ਨੇ ਤੇ ਹੁਣ ਫਿਰੋਜ਼ਪੁਰ ਦੇ ਵਿੱਚ ਫੜੇ ਗਏ ਨੇ ਇਹ, ਦੇਖ ਸਕਦੇ ਹੋ ਚਿੱਟਾ ਵੇਚਦੇ। ਤੇ ਹੁਣ ਆਹ ਦੇਖ ਸਕਦੇ ਹੋ ਕਿਵੇਂ ਲੋਕਾਂ ਦੇ ਨਾਲ, ਜਦੋਂ ਲੋਕਾਂ ਨੇ ਫੜੇ ਤਾਂ ਇਹ ਸ਼ਰਮ ਆ ਗਈ ਇਹਨਾਂ ਨੂੰ, ਮੂੰਹ ਦੇ ਰੰਗ ਉੱਡ ਗਏ। ਕਿਉਂ ਉੱਡ ਗਏ? ਕਿਉਂਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਆਹ ਕੀ ਹੋ ਗਿਆ। ਇੱਕੋਦਮ ਲੋਕਾਂ ਨੇ ਘੇਰ ਲਿਆ। ਲੋਕਾਂ ਦਾ ਗੁੱਸਾ ਜਾਇਜ਼ ਹੈ, ਲੋਕਾਂ ਦਾ ਗੁੱਸਾ ਜਿਹੜਾ ਜ਼ਰੂਰ ਜਾਇਜ਼ ਹੈ, ਕਿਉਂਕਿ ਜਦੋਂ ਆਪ ਲੋਕਾਂ ਦੇ ਨਾਲ ਧੱਕਾ ਕਰਦੇ ਆ, ਨਜਾਇਜ਼ ਪਰਚੇ ਪਾਉਂਦੇ ਆ, ਉਦੋਂ ਇਹ ਸੋਚਦੇ ਨਹੀਂ। ਪਰ ਹੁਣ ਦੇਖ ਸਕਦੇ ਹੋ ਕਿਵੇਂ ਪੁਲਿਸ ਵਾਲਿਆਂ ਦੀ ਨੇਰੀ ਲਿਆਤੀ ਮੌਕੇ ਤੇ, ਬੀਐਸਐਫ ਸੱਦ ਲਈ। ਫਿਰੋਜ਼ਪੁਰ ਦੀ ਘਟਨਾ ਦੋਸਤੋ, ਫਿਰੋਜ਼ਪੁਰ ਦੀ ਘਟਨਾ। ਫਿਰੋਜ਼ਪੁਰ ਦੇ ਵਿੱਚ ਅੱਧੀ ਰਾਤ ਨੂੰ ਕਾਂਡ ਵਾਪਰਿਆ। ਅੱਧੀ ਰਾਤ ਨੂੰ ਪੁਲਿਸ ਵਾਲਿਆਂ ਨੂੰ ਫੜ ਲਿਆ ਲੋਕਾਂ ਨੇ, ਚਿੱਟਾ ਵੇਚਦੇ ਸੀ। ਦੇਖ ਸਕਦੇ ਹੋ ਕਿਵੇਂ ਚਿੱਟਾ ਲਈ ਫਿਰਦੇ ਸੀ। ਅੱਧੀ ਰਾਤ ਨੂੰ ਕੀ ਕੰਮ? ਜੇ ਚਿੱਟਾ ਇਹਨਾਂ ਨੇ ਕਿਤੋਂ ਬਰਾਮਦ ਕੀਤਾ ਹੁੰਦਾ, ਜੇ ਕੋਈ ਰਿਕਵਰੀ ਹੁੰਦੀ, ਤਾਂ ਇਹ ਜਿਹੜਾ ਆਪਦਾ ਗੱਡੀ ਦੇ ਵਿੱਚ ਰੱਖਦੇ, ਪਰ ਗੱਡੀ ਦੇ ਵਿੱਚ ਥੱਲੇ ਜਿਹੜਾ ਲੁਕੋ ਕੇ ਰੱਖਿਆ ਸੀਗਾ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਮੂੰਹ ਉੱਡ ਗਏ, ਰੰਗ ਉੱਡ ਗਏ ਚਿਹਰਿਆਂ ਦੇ, ਚਿਹਰਿਆਂ ਦੇ ਰੰਗ ਉੱਡ ਗਏ, ਲਾਲ ਹੋਏ ਪਏ ਨੇ। ਦੇਖ ਸਕਦੇ ਹੋ ਕਿਵੇਂ ਹੁਣ ਝਾਕਦੇ ਨਹੀਂ। ਜਦੋਂ ਆਸੇ-ਪਾਸੇ ਲੋਕ ਕਹਿੰਦੇ ਕਿ ਦੇਖੋ ਇੱਧਰ, ਤਾਂ ਹੁਣ ਇਹ ਦੇਖ ਹੀ ਨਹੀਂ ਰਹੇ। ਸ਼ਰਮ ਆਉਂਦੀ, ਲੱਖ ਲਾਹਨਤ ਹੈ ਜੇ ਪੁਲਿਸ ਮੁਲਾਜ਼ਮਾਂ ਨੂੰ, ਸ਼ਰਮ ਆਉਣੀ ਚਾਹੀਦੀ। ਇੱਕ ਪਾਸੇ ਸੀਐਮ ਸਰਕਾਰ, ਇੱਕ ਪਾਸੇ ਭਗਵੰਤ ਮਾਨ ਜਿਹੜੇ ਹੈ ਲਗਾਤਾਰ ਕੰਮ ਕਰ ਰਹੇ ਨੇ, ਲਗਾਤਾਰ ਲੋਕਾਂ ਨੂੰ ਜਿਹੜਾ ਹੈ ਸੁਚੇਤ ਰਹਿਣ ਦੇ ਲਈ ਕਹਿ ਰਹੇ ਨੇ। ਦੇਖ ਸਕਦੇ ਹੋ ਇੱਕ ਪਾਸੇ ਪੁਲਿਸ ਜਿਹੜੇ ਹੈ ਵੱਡੇ ਅਫਸਰ ਪੁਲਿਸ ਦੇ, ਇੱਕ ਪਾਸੇ ਤਾਂ ਉਹ ਆਪਰੇਸ਼ਨ ਚਲਾ ਰਹੇ ਨੇ, ਪਰ ਦੂਜੇ ਪਾਸੇ ਕੁਝ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ ਜਿਹੜੀਆਂ, ਇਹੋ ਜਿਹੀਆਂ ਕਾਲੀਆਂ ਭੇਡਾਂ ਨੂੰ ਸਬਕ ਸਿਖਾਉਣ ਦੀ ਲੋੜ ਹੈ ਦੋਸਤੋ। ਵੱਧ ਤੋਂ ਵੱਧ ਮੈਂ ਵਾਰ-ਵਾਰ ਕਹਿ ਰਿਹਾ, ਜਿੰਨਾ ਜ਼ਿਆਦਾ ਸ਼ੇਅਰ ਕਰੋਗੇ ਉਨੀ ਜ਼ਿਆਦਾ ਖਬਰ ਜਿਹੜੀ ਹੈ ਇਹ ਫੈਲੂਗੀ। ਜੇ ਖਬਰ ਫੈਲੂਗੀ।